ਪਿਆਰੇ ਸਰੋਤਿਓ, ਤੁਸੀਂ ਦੇਖ ਰਹੇ ਹੋ ਸਰਾਂ ਇਮਾਨਤ ਖਾਨ ਸਰਾਂ ਜੀ, ਜੋ ਕਿ ਨਾਨਕਸ਼ਾਹੀ ਇੱਟਾਂ ਦਾ ਬਣਿਆ ਹੋਇਆ ਇਹ ਮਹਿਲ ਹੈ, ਜਿਸ ਨੂੰ ਸਰਾਂ ਇਮਾਨਤ ਖਾਨ ਦੇ ਨਾਮ ਨਾਲ ਅੱਜ ਜਾਣਿਆ ਜਾਂਦਾ ਹੈ। ਇਹ ਤਕਰੀਬਨ ਤਿੰਨ ਸੌ ਅੱਸੀ ਸਾਲ ਪੁਰਾਣੀ ਇਮਾਰਤ ਹੈ, ਜਿਸ ਦੇ ਕਾਰੀਗਰਾਂ ਵੱਲੋਂ ਇਸ ਨੂੰ ਤਕਰੀਬਨ ਛੇ ਸਾਲ ਤੱਕ ਤਰਾਸ਼ਿਆ ਗਿਆ ਸੀ, ਪਰ ਅੱਜ ਵੀ ਇਹ ਇਮਾਰਤ ਤਕਰੀਬਨ ਬਹੁਤ ਹੀ ਦੇਖਣਯੋਗ ਹੈ। ਸੋ ਦੁਨੀਆ ਦੇਸ਼ ਵਿਦੇਸ਼ ਤੋਂ ਇਸ ਨੂੰ ਦੇਖਣ ਆਉਂਦੀ ਹੈ, ਕਿਉਂਕਿ ਇਹ ਇਮਾਰਤ ਜਦੋਂ ਲੋਕ ਆਗਰੇ ਤੋਂ ਲਾਹੌਰ ਜਾਂਦੇ ਸੀ ਤਾਂ ਰਾਸਤੇ ਦੇ ਵਿੱਚ ਪੈਂਤੀ ਸਰਾਵਾਂ ਪੈਂਦੀਆਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਇਹ ਸਰਾਂ ਸੀ, ਤਾਂ ਜੋ ਲੋਕ ਇਸ ਜਗ੍ਹਾ 'ਤੇ ਆ ਕੇ ਸਰਾਂ ਦਾ ਦੇ ਵਿੱਚ ਰੈਸਟ, ਜਿਸ ਨੂੰ ਅੱਜ ਕੱਲ੍ਹ ਲੋਕ ਰੈਸਟ ਹਾਊਸ ਵੀ ਕਹਿ ਦਿੰਦੇ, ਪਰ ਉਸ ਸਮੇਂ ਸਰਾਂ ਕਹਿੰਦੇ ਸੀ, ਜਿਸ ਦਾ ਨਾਮ ਇਮਾਨਤ ਸਰਾਂ ਜੀ ਰੱਖਿਆ ਗਿਆ ਸੀ। ਇਸ ਜਗ੍ਹਾ ਦੇ ਉੱਤੇ ਤਕਰੀਬਨ ਪਤਾ ਨਹੀਂ ਵੀ ਕਰੋੜਾਂ ਤੋਂ ਅਰਬਾਂ ਦੇ ਹਿਸਾਬ ਨਾਲ ਉਸ ਸਮੇਂ 'ਚ ਪੈਸਾ ਲੱਗਾ ਸੀ, ਜਿਸ ਪੈਸੇ ਦੇ ਨਾਲ ਅੱਜ ਇਹ ਇਮਾਰਤ ਲਿਸ਼ਕ ਰਹੀ ਹੈ। ਸੋ ਲੋਕ ਦੂਰ ਦੂਰ ਤੋਂ ਇਸ ਨੂੰ ਦੇਖਣ ਆ ਰਹੇ ਨੇ। ਸਰਾਂ ਇਮਾਨਤ ਖਾਨ ਜੀ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਹ ਸਰਾਂ ਪੈਂਦੀ ਹੈ। ਸੋ ਇੱਥੋਂ ਦੇ ਵੱਖ-ਵੱਖ ਹਿੱਸਿਆਂ ਦਾ ਤੁਹਾਨੂੰ ਟੂਰ ਕਰਾਉਂਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ। ਉਹਨਾਂ ਦੇ ਸਮੇਂ ਦੀਆਂ ਜੇਲ੍ਹਾਂ ਵੀ ਇੱਥੇ ਬਣੀਆਂ ਹੋਈਆਂ ਹਨ, ਜੋ ਉਸ ਸਮਿਆਂ 'ਚ ਵਰਤੀਆਂ ਜਾਂਦੀਆਂ ਸੀ। ਹੁਣ ਤਾਂ ਤਕਰੀਬਨ ਕੁਝ ਕੁ ਪਰਿਵਾਰ ਇੱਥੇ ਰਹਿ ਵੀ ਰਹੇ ਨੇ, ਪਰ ਜਦ ਅਸੀਂ ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੱਸਿਆ ਜਿੰਨਾ ਕੁ ਇਤਿਹਾਸ ਓਨਾ ਕੁ ਅਸੀਂ ਤੁਹਾਨੂੰ ਦੱਸਿਆ। ਸੋ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਨੂੰ ਅਸੀਂ ਇਹੋ ਜਿਹੀਆਂ ਹੋਰ ਵੀਡੀਓ ਲੈ ਕੇ ਦਿਖਾਉਂਦੇ ਰਹੀਏ ਜੀ। ਧੰਨਵਾਦ।